ਅੱਜ ਆਪਾਂ ਬਹੁਤ ਵਧੀਆ ਤੁਹਾਡੇ ਵਾਸਤੇ ਘਰ ਲੈ ਕੇ ਪਹੁੰਚੇ ਹਾਂ ਅਸੀਂ। ਰੇਟ ਮਾਲਕ ਨੇ ਫਿਕਸ ਹੀ ਆਖਿਆ, ਬਹੁਤ ਘੱਟ ਰੇਟ ਮਾਲਕ ਨੇ ਕਿਹਾ, ਚਾਰ ਲੱਖ ਸੱਠ ਹਜ਼ਾਰ ਰੁਪਿਆ ਫਿਕਸ ਰੇਟ ਇਹਨਾਂ ਨੇ ਆਖਿਆ ਸੀ, ਘਾਟਾ ਵਾਧਾ ਹੋਣਾ ਨਹੀਂ। ਇੱਕ ਰੇਟ ਇਹਨਾਂ ਨੇ ਦੱਸਤਾ, ਬਹੁਤ ਘੱਟ ਰੇਟ ਆ, ਵਧੀਆ ਘਰ ਹੈ ਜੀ, ਤੁਹਾਨੂੰ ਪਸੰਦ ਆਊਗਾ। ਤੇ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋ ਆਪਣੇ WhatsApp number ਤੇ ਭੇਜ ਕੇ ਐਡ ਤੁਸੀਂ ਵੀ ਲਗਵਾ ਸਕਦੇ ਹੋ ਬਿਲਕੁਲ ਫਰੀ 'ਚ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਤੁਸੀਂ ਕਮੈਂਟ ਕੀਤੇ ਸੀਗੇ ਸਸਤੇ ਰੇਟ ਦੇ ਘਰ ਵਾਸਤੇ, ਜਮਾਂ ਸਸਤਾ ਘਰ ਆਪਾਂ ਲੈ ਕੇ ਪਹੁੰਚੇ ਅਸੀਂ। ਮਾਲਕ ਨੇ ਫਿਕਸ ਰੇਟ ਆਖਿਆਗਾ, ਰੇਟ ਮਾਲਕ ਨੇ ਚਾਰ ਲੱਖ ਸੱਠ ਹਜ਼ਾਰ ਰੁਪਇਆ ਫਿਕਸ ਦੱਸਿਆਗਾ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਤੁਸੀਂ ਦੇਖ ਲਓ ਜੀ, ਵਧੀਆ ਗਲੀਆਂ ਆਸੇ-ਪਾਸੇ ਆਪਾਂ ਨੂੰ ਖੁੱਲੀਆਂ ਡੁੱਲੀਆਂ ਮਿਲ ਜਾਣਗੀਆਂ। ਤੇ ਸਾਹਮਣੇ ਆ ਗਿਆ ਸੀ ਇਹ ਘਰ। ਤੇ ਤੁਹਾਨੂੰ ਸ਼ਾਇਦ ਚੇਤਾ ਹੋਵੇ, ਕਈ ਦਿਨ ਪਹਿਲਾਂ ਆਪਾਂ ਇਸ ਘਰ ਦੀ ਇੰਸਟਾ ਤੇ ਵੀ ਵੀਡੀਓ ਪਾਈ ਸੀਗੀ ਤੇ ਆਪਾਂ ਚੈਨਲ ਤੇ ਵੀ ਪਾਈ ਸੀ। ਇਹਨਾਂ ਨੇ ਵੀਡੀਓ ਪਹਿਲਾਂ ਫੋਨ ਨੂੰ ਲੰਮੇ ਲੋਟ ਰੱਖ ਕੇ ਬਣਾਈ ਸੀਗੀ ਤੇ ਬਾਹਰੋਂ ਬਾਹਰੋਂ ਸਾਰਾ ਘਰ ਇਹਨਾਂ ਨੇ ਦਿਖਾਇਆ ਸੀਗਾ, ਅੰਦਰੋਂ ਨਹੀਂ ਦਿਖਾਇਆ ਸੀਗਾ ਸੀ। ਰੇਟ ਵਗੈਰਾ ਵੀ ਥੋੜਾ ਜਿਹਾ ਇਹਨਾਂ ਨੇ ਅਪ ਕੀਤਾ ਹੋਇਆ ਸੀਗਾ, ਪੰਜ ਲੱਖ ਰੁਪਇਆ ਡਿਮਾਂਡ ਸੀਗੀ। ਮਾਲਕ ਕਹਿੰਦੇ ਆ ਵੀ ਛੇਤੀ ਤੋਂ ਛੇਤੀ ਵੇਚਣਾ ਤੇ ਘਰ ਛੇਤੀ ਤੋਂ ਛੇਤੀ ਸੇਲ ਕਰਨਾ, ਤਾਂ ਕਰਕੇ ਰੇਟ ਵੀ ਇਹਨਾਂ ਨੇ ਘਟਾਤਾ, ਚਾਰ ਸੱਠ ਫਿਕਸ ਰੇਟ ਇਹਨਾਂ ਨੇ ਕਿਹਾ, ਨਾ ਘਾਟਾ ਹੋਣਾ ਨਾ ਵਾਧਾ ਹੋਣਾ ਜੀ। ਜੇ ਕਿਸੇ ਨੂੰ ਘਰ ਪਸੰਦ ਆਵੇ ਤਾਂ ਤੁਹਾਨੂੰ ਪੂਰੀ ਲੋਕੇਸ਼ਨ ਵਗੈਰਾ, ਮੋਬਾਈਲ ਨੰਬਰ ਸਾਰਾ ਕੁਝ ਦੱਸਦਾ ਸੀ। ਪਹਿਲਾਂ ਤੁਸੀਂ ਵੀਡੀਓ ਚੈੱਕ ਕਰ ਲਓ। ਤੇ ਵੀਡੀਓ ਇਹਨਾਂ ਨੇ ਪ੍ਰੋਪਰ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਆ। ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਕਰਦੇ ਹਾਂ ਜੀ, ਬਾਥਰੂਮ ਵਗੈਰਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਇੱਥੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ, ਵਾਸ਼ ਬੇਸਿਨ ਵਗੈਰਾ ਲੱਗੇ ਹੋਏ ਨੇ ਤੇ ਵਧੀਆ ਪਾਣੀ ਦੀ ਸਪਲਾਈ ਹੈ ਜੀ, ਵਧੀਆ ਗੇਟ ਵਗੈਰਾ ਤੇ ਜੋੜੀਆਂ ਦਾ, ਲੱਕੜ ਦਾ, ਬਾਕੀ ਲਾਈਟਿੰਗ ਦਾ, ਰੰਗ ਰੋਗਨ ਵਧੀਆ ਆਪਾਂ ਨੂੰ ਸਾਰਾ ਕੁਝ ਮਿਲ ਜੂਗਾ। ਤੇ ਜਿਹੜੀ ਗਲੀ ਹੈ ਜੀ, ਗਲੀ ਘਰ ਨੂੰ ਲੱਗਦੀ ਹੈ, ਗਲੀ ਤੋਂ ਕਾਫੀ ਉੱਚਾ ਚੱਕ ਕੇ ਇਹਨਾਂ ਨੇ ਆਪਦਾ ਇਹ ਘਰ ਪਾਇਆ ਹੋਇਆਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਛੇਤੀ ਤੋਂ ਛੇਤੀ ਕਰਕੇ ਇਹਨਾਂ ਨੇ ਰੇਟ ਜਿਹੜਾ ਘੱਟ ਮੰਗਿਆ, ਛੇਤੀ ਵੇਚਣ ਕਰਕੇ। ਤੇ ਘਰ ਵਧੀਆ ਸੀ, ਸੁਨਹਿਰੀ ਮੌਕਾ ਹੀ ਹੈ ਜੀ ਇੱਕ ਟਾਈਪ ਦਾ। ਤੇ ਬਹੁਤ ਸਾਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗਾਂ ਦੇ ਕਮੈਂਟ ਆਏ ਸੀਗੇ, ਬਹੁਤ ਸਾਰੇ ਮੇਰੇ ਭਰਾਵਾਂ ਦੇ ਕਮੈਂਟ ਆਏ ਸੀਗੇ, ਕਹਿੰਦੇ ਸੀਗੇ ਅਸੀਂ ਕਿਰਾਏ ਦੇ ਘਰਾਂ 'ਚ ਰਹਿੰਦੇ ਹਾਂ ਤੇ ਸਾਨੂੰ ਕੋਈ ਸਸਤਾ ਜਿਹਾ ਘਰ ਦਿਖਾਓ, ਚਾਹੇ ਕਿਵੇਂ ਵੀ ਹੋਵੇ। ਤੁਸੀਂ ਕਹਿੰਦੇ ਸੀਗੇ ਤੇ ਆਪਾਂ ਪੂਰਾ ਵਧੀਆ ਤੁਹਾਡੇ ਵਾਸਤੇ ਘਰ ਲੈ ਕੇ ਪਹੁੰਚੇ ਹਾਂ ਜੀ। ਚੈੱਕ ਕਰੋ ਤੁਸੀਂ, ਵਧੀਆ ਖੁੱਲੇ ਡੁੱਲੇ ਆਪਾਂ ਨੂੰ ਬੈਡਰੂਮਸ ਦੇਖਣ ਨੂੰ ਮਿਲ ਜਾਣਗੇ। ਥੱਲੇ ਆਪਾਂ ਨੂੰ ਕਿਚਨ, ਬੈੱਡਰੂਮ ਤੇ ਬਾਥਰੂਮ ਆਹ ਕੁਝ ਦੇਖਣ ਨੂੰ ਮਿਲੂਗਾ। ਤੇ ਉੱਪਰ ਦੀ ਗੱਲ ਕਰੀਏ ਤਾਂ ਉੱਤੇ ਆਪਾਂ ਨੂੰ ਇੱਕ ਬੈੱਡਰੂਮ ਪੂਰਾ ਵਧੀਆ ਖੁੱਲਾ ਡੁੱਲਾ ਦੇਖਣ ਨੂੰ ਮਿਲੂਗਾ ਜੀ। ਉੱਪਰ ਦੀ ਜਿੰਨੀ ਵੀ ਛੱਤ ਹੈ ਜੀ, ਸਾਰੀ ਪੱਕੀ ਮਾਲਕ ਨੇ ਕਰਵਾਈ ਹੋਈ ਹੈ। ਬਾਕੀ ਨੀਚੇ ਦੀ ਆਪਾਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ। ਥੱਲੇ ਜਿਹੜਾ ਕੁਝ ਬਣਿਆ ਹੋਇਆ ਤੁਸੀਂ ਵੀਡੀਓ 'ਚ ਨਾਲ ਦੀ ਨਾਲ ਦੇਖ ਰਹੇ ਹੋ ਤੇ ਆਪਾਂ ਪੂਰੀ ਦੀ ਪੂਰੀ ਜਾਣਕਾਰੀ ਤੁਹਾਨੂੰ ਦੱਸ ਰਹੇ ਹਾਂ ਜੀ। ਤੇ ਥੱਲੇ ਜਿਹੜਾ ਬੈੱਡਰੂਮ ਬਣਿਆ ਹੋਇਆ ਇਹ ਪੂਰਾ ਖੁੱਲਾ ਡੁੱਲਾ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ। ਦੋ ਪੱਖੇ ਲੱਗੇ ਹੋਏ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਦੋ ਪੱਖਿਆਂ ਨਾਲ ਅੰਦਾਜ਼ਾ ਲਾ ਸਕਦੇ ਹੋ ਵੀ ਪੂਰਾ ਵੱਡਾ ਕਮਰਾ ਬਣਿਆ ਹੋਇਆ ਹੈ। ਇੱਕ ਪਾਸੇ ਆਪਾਂ ਨੂੰ ਇੱਕ ਵਿੰਡੋ ਦੇਖਣ ਨੂੰ ਮਿਲ ਜੂਗੀ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਥੱਲੇ ਆਪਾਂ ਨੂੰ ਵਧੀਆ ਫਰਸ਼ ਮਿਲ ਜੂਗਾ ਜੀ। ਬਾਕੀ ਰੰਗ ਰੋਗਨ ਦਾ ਸਾਰਾ ਕੰਮ ਮਾਲਕ ਨੇ ਕਰਵਾ ਰੱਖਿਆ, ਆਪਾਂ ਨੂੰ ਇੱਕ ਰੁਪਿਆ ਲਾਉਣ ਦੀ ਲੋੜ ਹੈ ਨਹੀਂ ਜੀ। ਵਧੀਆ ਘਰ ਹੈ ਜੀ, ਵਧੀਆ ਰੇਟ ਹੈ। ਤੇ ਰੰਗ ਜੇ ਆਪਾਂ ਦੇਖੀਏ ਤਾਂ ਮਾੜਾ ਮੋਟਾ ਖਰਾਬ ਤਾਂ ਜ਼ਰੂਰ ਮਿਲੂਗਾ, ਪਰ ਜ਼ਿਆਦਾ ਨਹੀਂ ਮਿਲਣਾ ਜੀ ਵੀ ਆਪਾਂ ਕਹਿ ਦਈਏ ਵੀ ਜਮਾਂ ਹੀ ਖਰਾਬ ਹੋਇਆ ਪਿਆ। ਮਾੜਾ ਮੋਟਾ ਹੈਗਾ ਜ਼ਰੂਰ ਹੈ। ਸੌ ਦੇ ਵਿੱਚੋਂ ਆਪਾਂ ਗੱਲ ਕਰੀਏ ਤਾਂ ਹੈਗਾ ਜੀ ਤੀਹ ਕੁ ਪਰਸੈਂਟ ਖਰਾਬ, ਕਿਉਂਕਿ ਥੱਲੇ ਥੱਲੇ ਤੋਂ ਆਪਾਂ ਨੂੰ ਪਤਾ ਹੀ ਹੈ ਜੀ ਲੈਣ ਲੱਗ ਹੀ ਜਾਂਦਾ। ਬਾਕੀ ਉੱਪਰ ਆਪਾਂ ਚੱਲਦੇ ਹਾਂ ਜੀ, ਪੌੜੀਆਂ ਤੁਸੀਂ ਦੇਖ ਲਓ। ਤੇ ਗੱਲ ਕਰੀਏ ਆਪਾਂ ਇਸ ਘਰ ਦੀ ਤਾਂ ਮੇਨ ਮੁੱਦਾ ਇਹ ਹੈ ਜੀ ਵੀ ਰੇਟ ਘੱਟ ਹੈ। ਤੇ ਜਿੰਨੇ ਤੁਸੀਂ ਪਹੁੰਚੇ ਹੋ ਜੀ ਵੀਡੀਓ ਤੇ, ਤੇ ਕਾਫੀ ਕਮੈਂਟਸ ਤੁਸੀਂ ਕੀਤੇ ਸੀਗੇ ਸਸਤੇ ਘਰ ਵਾਸਤੇ, ਜਮਾ ਸਸਤਾ ਤੁਹਾਡੇ ਖਾਤਰ ਅੱਜ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ। ਤੇ ਡਿਮਾਂਡ ਇਹਨਾਂ ਨੇ ਨਹੀਂ ਕੀਤੀ, ਫਿਕਸ ਰੇਟ ਇਹਨਾਂ ਨੇ ਦੱਸਿਆ ਚਾਰ ਲੱਖ ਤੇ ਸੱਠ ਹਜ਼ਾਰ ਰੁਪਇਆ ਇਹਨਾਂ ਨੇ ਰੇਟ ਮੰਗਿਆ। ਤੇ ਮਾਲਕ ਕਹਿੰਦੇ ਆ ਵੀ ਮੌਕੇ ਤੇ ਹੋਣਾ ਨਹੀਂ, ਨਾ ਘਾਟਾ ਹੋਣਾ ਨਾ ਵਾਧਾ ਹੋਣਾ ਜੀ, ਇਹਨਾਂ ਨੇ ਇੱਕੋ ਰੇਟ ਮੰਗਿਆਗਾ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਘਰ ਪਸੰਦ ਆਊਗਾ ਜੀ। ਬਾਕੀ ਘਰ ਆਪਾਂ ਸੋਹਣਾ ਵਧੀਆ ਲੈ ਕੇ ਪਹੁੰਚੇ ਹਾਂ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਜੀ ਹੁਣ ਤੁਸੀਂ ਤੁਹਾਨੂੰ ਘਰ ਕਿਵੇਂ ਦਾ ਲੱਗਿਆ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ ਤੇ ਘਰ ਵੀ ਤੁਹਾਨੂੰ ਪਸੰਦ ਆ ਗਿਆ ਹੋਊਗਾ। ਜੇ ਘਰ ਪਸੰਦ ਆਇਆ, ਵਧੀਆ ਲੱਗਿਆ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। ਤੇ ਨਾਲ ਦੀ ਨਾਲ ਇਸ ਘਰ ਵਾਸਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਕੋਠੀ ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਜਿੰਨੇ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ, ਪਿੰਡ ਦੇ ਵਿੱਚ ਹੈ, ਸ਼ਹਿਰ ਦੇ ਵਿੱਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ। ਉੱਤੇ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਨੰਬਰ ਹੈ ਜੀ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਉੱਤੇ ਚੁੰਡ ਦੇ ਵਿੱਚ ਆਪਣਾ ਨੰਬਰ ਤੁਹਾਨੂੰ ਮਿਲ ਹੀ ਗਿਆ ਹੋਊਗਾ ਜੀ। ਤੇ ਉੱਤੇ ਦੀ ਆਪਾਂ ਪੂਰੀ ਵੀਡੀਓ ਦਿਖਾ ਰਹੇ ਹਾਂ ਜੀ। ਉੱਪਰ ਜਿਹੜਾ ਕਮਰਾ ਬਣਿਆ ਹੋਇਆ ਉਹ ਤੁਸੀਂ ਚੈੱਕ ਕਰ ਲਓ। ਬਾਕੀ ਟੂਟੀ ਆਪਾਂ ਨੂੰ ਇੱਕ ਇੱਥੇ ਮਿਲ ਜੂਗੀ, ਤੁਸੀਂ ਦੇਖੀ ਵੀਡੀਓ 'ਚ। ਤੇ ਉੱਤੇ ਵੀ ਆਪਾਂ ਨੂੰ ਰੰਗ ਰੋਗਨ ਸਾਰਾ ਕੁਝ ਵਧੀਆ ਕੀਤਾ ਕਰਾਇਆ ਮਿਲ ਜੂਗਾ।
ਚਾਰ ਲੱਖ ਸੱਠ ਹਜ਼ਾਰ ਰੁਪਈਆ ਰੇਟ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਪਸੰਦ ਆਊਗਾ ਘਰ। ਤੇ ਲੋਕੇਸ਼ਨ ਦੀ ਆਪਾਂ ਗੱਲ ਕਰੀਏ, ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਆਪਣੇ ਕੋਲੇ ਇਹ ਘਰ ਹੁਸ਼ਿਆਰਪੁਰ ਸਾਈਡ ਤੋਂ ਪਹੁੰਚਿਆ ਜੀ। ਇਹਨਾਂ ਦਾ ਜਿਹੜਾ ਪਿੰਡ ਹੈ ਜੀ ਸਾਰਲਾ ਮੁੱਢੀਆ, ਇਹ ਹੁਸ਼ਿਆਰਪੁਰ ਤੋਂ ਚੌਦਾਂ ਕਿਲੋਮੀਟਰ ਰਹਿ ਜਾਂਦਾ ਜੀ। ਪਿੰਡ ਦਾ ਨਾਮ ਹੈ ਜੀ ਸਾਰਲਾ ਮੁੱਢੀਆ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਓਨਰ ਦੇ ਮੋਬਾਈਲ ਨੰਬਰ ਦੀ ਆਪਾਂ ਗੱਲ ਕਰੀਏ ਤਾਂ ਨੰਬਰ ਤੁਸੀਂ ਸਾਰੇ ਨੋਟ ਕਰ ਲਓ ਜੀ। ਨੰਬਰ ਹੈ ਜੀ ਬਾਹਠ ਅੱਠ ਸੌ ਬਿਆਲੀ ਚੌਂਹਠ ਦੋ ਸੌ ਸਤਾਨਵੇਂ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਛ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ, ਜਾ ਕੇ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਰੇਟ ਹੋਣਾ ਨਹੀਂ, ਤੁਸੀਂ ਇੱਦਾਂ ਨਾ ਸੋਚੋ ਵੀ ਘੱਟ ਵੱਧ ਹੋ ਜਾਊਗਾ, ਰੇਟ ਮਾਲਕ ਨੇ ਫਿਕਸ ਹੀ ਰੱਖਿਆ ਗਾ। ਤੇ ਕਈ ਦਿਨ ਆਪਾਂ ਇਹਦੀ ਵੀਡੀਓ ਪਾਈ ਸੀਗੀ ਜੀ, ਵੀਡੀਓ ਪ੍ਰੋਪਰ ਹੈ ਨਹੀਂ ਸੀਗੀ, ਤੇ ਉਸ ਵੀਡੀਓ ਤੇ ਇੰਨੇ ਜ਼ਿਆਦਾ ਕਮੈਂਟ ਆਏ ਸੀਗੇ ਇਸ ਘਰ ਵਾਸਤੇ। ਤੁਸੀਂ ਕਹਿੰਦੇ ਸੀਗੇ ਵੀ ਇਸ ਘਰ ਦੀ ਪੂਰੀ ਵੀਡੀਓ ਬਣਾਓ, ਪੂਰਾ ਘਰ ਦੇਖਣਾ ਹੈ। ਤੇ ਇੰਸਟਾ ਤੇ ਵੀ ਬਹੁਤ ਜ਼ਿਆਦਾ ਕਮੈਂਟ ਆਏ ਸੀਗੇ, ਤੇ ਆਪਾਂ ਇਹਨਾਂ ਨੂੰ ਰਿਕੁਐਸਟ ਕੀਤੀ ਜੀ, ਜਿਨ੍ਹਾਂ ਦਾ ਇਹ ਘਰ ਹੈ ਇਹਨਾਂ ਤੋਂ ਆਪਾਂ ਵੀਡੀਓ ਪੂਰੀ ਮੰਗਵਾਈ। ਬਾਕੀ ਇਹਨਾਂ ਨੇ ਵੀਡੀਓ ਠੀਕ ਬਣਾ ਕੇ ਭੇਜੀ ਆ ਤੇ ਸਾਰਾ ਕੁਝ ਇਹਨਾਂ ਨੇ ਦਿਖਾਇਆ। ਘਰ ਦਾ ਸਾਰਾ ਕੋਨਾ ਤੁਸੀਂ ਦੇਖ ਲਿਆ ਸੀ, ਕੱਲੀ ਕੱਲੀ ਚੀਜ਼ ਦੇਖ ਲਈ, ਬੈੱਡਰੂਮ, ਕਿਚਨ, ਬਾਥਰੂਮ, ਉੱਪਰ ਦਾ ਕਮਰਾ, ਸਾਈਡ ਚੋਂ ਆਸੇ-ਪਾਸੇ ਦੀ ਲੋਕੇਸ਼ਨ, ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ। ਠੀਕ ਹੈ ਜੀ, ਮੋਬਾਈਲ ਨੰਬਰ ਤੁਹਾਨੂੰ ਮਿਲ ਹੀ ਗਿਆ ਸੀ। ਤੇ ਗੱਲ ਕਰਨੀ ਹੈ ਕੋਈ ਵੀ ਗੱਲ ਤੁਸੀਂ ਮਾਲਕ ਨਾਲ ਆਪ ਕਰ ਸਕਦੇ ਹੋ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਘਰ ਕਿਵੇਂ ਦਾ ਲੱਗਿਆ। ਜੇ ਘਰ ਵਧੀਆ ਲੱਗਿਆ ਜੀ, ਪਸੰਦ ਆਇਆ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ ਜੀ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚੈਨਲ ਦਾ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਜੀ। ਜਿਹੜਾ Subscribe ਦਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਬਾਕੀ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਹਾਂ ਅਲੱਗ-ਅਲੱਗ ਏਰੀਆ ਚੋਂ, ਅਲੱਗ-ਅਲੱਗ ਸ਼ਹਿਰ ਪਿੰਡ ਤੋਂ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਰੋ ਕਮੈਂਟ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਉੱਤੇ ਆਪਣੇ ਚੈਨਲ ਦਾ WhatsApp number ਚੱਲਦਾ ਰਹਿੰਦਾ ਜੀ। ਬਾਕੀ ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਜੀ ਹਰ ਰੋਜ਼ ਹਰ ਵੀਡੀਓ ਨੂੰ। ਬਾਕੀ ਮੈਂ ਉਮੀਦ ਕਰਦਾ ਇਸ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿਓਗੇ, ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਮੈਂਟ ਕਰਕੇ ਅਗਲੀ ਵੀਡੀਓ ਵਾਸਤੇ ਵੀ ਦੱਸਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਕੋਠੀ ਘਰ ਮਕਾਨ ਦੇ ਨਾਲ ਇੱਕ ਹੋਰ ਜਲਦੀ ਜੀ।